ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ HARCHOWAL ਵਿਖੇ ਜੋ ਇੱਕ ਪ੍ਰਭ ਆਸ਼ਰਮ ਦੇ ਨਾਮ 'ਤੇ ਅਨਾਥ ਆਸ਼ਰਮ ਜੋ ਚੱਲ ਰਿਹਾ ਹੈ, ਬੇਸਹਾਰਾ ਨਿਆਸਰਿਆਂ ਲਈ ਜੋ ਇੱਕ ਸਹਾਰਾ ਬਣਿਆ ਹੋਇਆ ਹੈ, ਜਿੱਥੇ ਗਰੀਬ, ਦੁਖੀ, ਬੇਸਹਾਰਾ ਲੋੜਵੰਦਾਂ ਦੀ ਜਿਹੜੀ ਹੈ ਉਹ ਸੇਵਾ ਕੀਤੀ ਜਾਂਦੀ ਹੈ। ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ, ਉਹਨਾਂ ਦੇ ਇਲਾਜ ਦਾ ਪ੍ਰਬੰਧ ਅਤੇ ਜੋ ਵੀ ਉਹਨਾਂ ਦੀ ਸਮੁੱਚੀ ਦੇਖਭਾਲ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਚੱਲ ਰਹੀ ਹੈ। ਜਿਵੇਂ ਆਪ ਜੀ ਨੂੰ ਪਤਾ ਹੈ ਕਿ ਜਿਹੜੀ ਸਾਡੇ ਕੋਲ ਜਗ੍ਹਾ ਸੀ ਉਹ ਇੱਕ ਰੈਂਟ 'ਤੇ ਸੀ ਅਤੇ ਸਾਨੂੰ ਜਗ੍ਹਾ ਦੀ ਬਹੁਤ ਦਿੱਕਤ ਸੀ। ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਸਦਕਾ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ ਸਾਨੂੰ ਇਹ ਜਗ੍ਹਾ ਮਿਲੀ ਹੈ ਪਿੰਡ HARCHOWAL ਵਿਖੇ, ਜੋ ਕਿ ਚੀਨੀਆਂ ਪਰਿਵਾਰ, ਸਮੂਹ ਚੀਨੀਆਂ ਪਰਿਵਾਰ ਦੇ ਵੱਲੋਂ ਜਿਹੜੀ ਉਹਨਾਂ ਦੀ ਪੁਰਾਤਨ ਹਵੇਲੀ ਹੈ, ਉਹ ਇਸ ਆਸ਼ਰਮ ਦੇ ਲਈ ਸੇਵਾ ਵਜੋਂ ਦਿੱਤੀ ਗਈ ਹੈ। ਸੋ ਬਹੁਤ ਵਾਹਿਗੁਰੂ ਨੇ ਕਿਰਪਾ ਕੀਤੀ। ਸਮੂਹ ਚੀਨੀਆਂ ਪਰਿਵਾਰ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਅਤੇ ਉਸਦੇ ਨਾਲ ਲੱਗਦੀ ਜਿਹੜੀ ਜਗ੍ਹਾ ਹੈਗੀ ਹੈ, ਚਾਹਲ ਪਰਿਵਾਰ ਜੋ ਹੈ, ਅਤੇ ਉਹਨਾਂ ਦੇ ਜਿਹੜੇ ਬਜ਼ੁਰਗ ਸੀਗੇ ਬਾਬਾ ਨਿਰਮਲ ਦਾਸ ਜੀ, ਅਤੇ ਸੋ ਉਹਨਾਂ ਦੇ ਨਾਮ 'ਤੇ ਉਹਨਾਂ ਨੇ ਜਿਹੜਾ ਹੈ ਇਹ ਜਗ੍ਹਾ ਸੇਵਾ 'ਚ ਦਿੱਤੀ ਹੈ। ਸੋ ਵਾਹਿਗੁਰੂ ਇਹਨਾਂ ਸਾਰੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ੇ। ਅਤੇ ਹੁਣ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਸਦਕੇ ਨਾਲ ਜੋ ਵੀ ਹੈ ਸੇਵਾ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਨਿਰੰਤਰ ਸੇਵਾ ਇਹਦੀ ਰਿਪੇਅਰ ਦੀ ਚੱਲ ਰਹੀ। ਤੁਸੀਂ ਵੇਖ ਸਕਦੇ ਹੋ ਇਸ ਬਿਲਡਿੰਗ ਦੀ ਰਿਪੇਅਰ ਹੋਣ ਵਾਲੀ ਹੈ, ਕਿਉਂਕਿ ਬਹੁਤ ਜ਼ਿਆਦਾ ਪੁਰਾਣੀ ਹਵੇਲੀ ਸੀ। ਸੋ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹਦੀ ਜਿਹੜੀ ਹੈ ਰਿਪੇਅਰ ਦੀ ਸੇਵਾ ਚੱਲ ਰਹੀ ਹੈ। ਸੋ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਪ ਜੀ ਯੋਗਦਾਨ ਪਾਓ ਤਾਂ ਕਿ ਇਹ ਸੇਵਾ ਨਿਰੰਤਰ ਚੱਲਦੀ ਰਹੇ। ਸੋ ਇੱਕ ਬੇਨਤੀ ਬਹੁਤ ਜ਼ਰੂਰੀ ਕਿ ਆਪ ਜੀ ਜੋ ਵੀ ਸੇਵਾ ਕਰਨੀ ਚਾਹੁੰਦੇ ਹੋ, ਆਪ ਸਿੱਧਾ ਆ ਕੇ ਤੁਸੀਂ ਇੱਥੇ ਸੇਵਾ ਦੇ ਸਕਦੇ ਹੋ। ਕੋਈ ਇੱਥੇ ਇੱਟਾਂ ਦੀ ਲੋੜ ਹੈ, ਸੀਮੈਂਟ ਦੀ ਲੋੜ ਹੈ ਜਾਂ ਹੋਰ ਜੋ ਵੀ ਚੀਜ਼ਾਂ ਦੀ ਜ਼ਰੂਰਤ ਹੈ, ਇੱਕ ਤਾਂ ਤੁਸੀਂ ਉਹ ਸੇਵਾ ਦੇ ਸਕਦੇ ਹੋ ਆਪਣੇ ਹੱਥੀਂ। ਅਤੇ ਜੇ ਕੋਈ ਮਾਇਆ ਦੀ ਸੇਵਾ ਵੀ ਦੇਣਾ ਚਾਹੁੰਦਾ, ਉਹ ਤੁਸੀਂ ਆ ਕੇ ਇੱਥੇ ਸੰਸਥਾ ਦਾ ਜੋ ਕਿ ਇੱਕ ਅਕਾਊਂਟ ਹੈ, ਉਸ ਅਕਾਊਂਟ ਦੇ ਵਿੱਚ ਤੁਸੀਂ ਸਿੱਧੀ ਮਾਇਆ ਪਾ ਸਕਦੇ ਹੋ। ਉਸਦੀ ਰਸੀਦ ਕੋਈ ਲੈਣਾ ਚਾਹੇ, ਉਹ ਇੱਥੇ ਆ ਕੇ ਰਸੀਦ ਵੀ ਲੈ ਸਕਦਾ। ਸੋ ਬੇਨਤੀ ਹੈ ਕਿ ਅਸੀਂ ਚਾਹੁੰਦੇ ਨਹੀਂ ਕਿ ਸੰਗਤ ਦਾ ਕੋਈ ਵੀ ਪੈਸਾ ਜਿਹੜਾ ਉਹਦਾ ਕੋਈ ਮਿਸਯੂਜ਼ ਹੋਵੇ, ਪੂਰਾ ਸੇਵਾ 'ਚ ਲੱਗਣਾ ਚਾਹੀਦਾ, ਸਾਡੀ ਜ਼ਿੰਮੇਵਾਰੀ ਬਣਦੀ ਹੈ।
ਸੋ ਇਸ ਕਰਕੇ ਬੇਨਤੀ ਹੈ ਕਿ ਇਹ ਸੇਵਾ ਜਿਹੜੀ ਹੈ ਨਾ, ਉਹ ਕਿਸੇ ਹੋਰ ਪਰਸਨ ਨੂੰ ਨਾ ਦਿੱਤੀ ਜਾਵੇ, ਕਿਸੇ ਨੂੰ ਵੀ, ਜੋ ਵੀ ਸਾਡੇ ਨਾਮ 'ਤੇ, ਚਾਹੇ ਉਹ ਸੰਸਥਾ ਦਾ ਕੋਈ ਮੈਂਬਰ ਹੋਵੇ ਜਾਂ ਕੋਈ ਵੀ ਥਰਡ ਪਰਸਨ ਹੋਵੇ, ਜੋ ਵੀ ਤੁਸੀਂ ਸੇਵਾ ਭੇਜਣੀ ਹੈ, ਉਹ ਸੰਸਥਾ ਦੇ ਅਕਾਊਂਟ ਦੇ ਵਿੱਚ ਹੀ ਭੇਜਣੀ ਹੈ। ਅਕਾਊਂਟ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਏਗਾ, ਉਸ ਅਕਾਊਂਟ ਦੇ ਵਿੱਚ ਹੀ ਉਹ ਸੇਵਾ ਪਾਈ ਜਾਵੇ ਤਾਂ ਕਿ ਉਹ ਜਿਹੜੀ ਸੇਵਾ ਤੁਹਾਡੀ ਸਹੀ ਜਗ੍ਹਾ ਲੱਗ ਸਕੇ। ਸੋ ਆਪ ਸਾਰੀਆਂ ਸੰਗਤਾਂ ਨੇ ਸਾਡਾ ਸਹਿਯੋਗ ਦੇਣਾ। ਸੋ ਬੇਨਤੀ ਹੈ, ਅਰਦਾਸ ਬੇਨਤੀ ਕਰਨੀ ਅਸੀਂ ਸੇਵਾ ਨੂੰ ਜਿਹੜਾ ਨਿਰੰਤਰ ਜਾਰੀ ਰੱਖ ਸਕੀਏ, ਕਿਉਂਕਿ ਇਹ ਸਾਰੀ ਸੇਵਾ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸੰਭਵ ਹੈ। ਬਿਨਾਂ ਸੰਗਤ ਦੇ ਸਹਿਯੋਗ ਦੇ ਇਹ ਸੇਵਾ ਨਹੀਂ ਹੋ ਸਕਦੀ। ਸੋ ਸਾਨੂੰ ਅਕਾਲ ਪੁਰਖ ਨੇ ਡਿਊਟੀ ਲਾਈ ਹੈ, ਇਸ ਡਿਊਟੀ ਨੂੰ ਨਿਭਾਉਣ ਦੇ ਵਿੱਚ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਜਿਹੜੀਆਂ ਸੰਗਤਾਂ ਸਹਿਯੋਗ ਕਰ ਰਹੀਆਂ ਨੇ ਪਹਿਲਾਂ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਹੋਰ ਵੀ ਸੱਜਣ ਜਿਹੜੇ ਸੇਵਾ ਦੇ ਵਿੱਚ ਯੋਗਦਾਨ ਪਾਉਣਾ ਚਾਹੁੰਦੇ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਇਹ ਸਾਂਝੀ ਸੇਵਾ, ਆਓ ਰਲ ਮਿਲ ਕੇ ਸੇਵਾ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।